ਮਾਨ ਸਾਹਿਬ ਵਰਗਾ ਲੀਡਰ ਮਿਲਿਆ ਹੀ ਨਹੀਂ ਜੀ, ਤੇ ਨਾ ਇਹ ਲੀਡਰ, ਐਡਾ ਲੀਡਰ ਮਿਲਣਾ ਹੀ ਨਹੀਂ ਕਿਸੇ ਨੂੰ।
ਹੂੰ
ਪੰਜਾਬ ਨੂੰ ਇਹ ਲੀਡਰ ਦੁਬਾਰਾ ਤੋਂ ਮਿਲ ਹੀ ਨਹੀਂ ਸਕਦਾ। ਸਰਦਾਰ Simranjeet Singh Mann ਸਾਹਿਬ ਦੀ ਵਿਚਾਰਧਾਰਾ ਨਾਲ ਇਸ ਲਈ ਸਹਿਮਤ ਹਾਂ ਕਿਉਂਕਿ ਮਾਨ ਸਾਹਿਬ ਸਭ ਤੋਂ ਪਹਿਲਾਂ ਆਪਣੇ ਸੱਭਿਆਚਾਰ ਦੀ ਗੱਲ ਕਰਦੇ।
ਹੂੰ ਮਾਨ ਸਾਹਿਬ ਹਿੰਦੂਆਂ ਦੇ ਖਿਲਾਫ ਬੋਲਦੇ ਨੇ, ਬਹੁਤੀਆਂ ਜਿਹੜੀਆਂ ਟਿੱਪਣੀਆਂ ਨੇ ਮਾਨ ਸਾਹਿਬ ਹਿੰਦੂਆਂ ਦੇ ਖਿਲਾਫ ਦਿੰਦੇ ਨੇ। ਤੁਹਾਡਾ ਨਹੀਂ ਖੂਨ ਖੌਲਦਾ ਕਿ ਮਾਨ ਸਾਹਿਬ ਸਾਡੇ ਧਰਮ ਦੇ, ਸਾਡੇ ਹਿੰਦੂਆਂ ਦੇ ਖਿਲਾਫ ਬੋਲਦੇ ਨੇ?
ਪ੍ਰਧਾਨ ਸਾਹਿਬ ਨੇ ਅੱਜ ਸਾਰੀਆਂ ਗਊਸ਼ਾਲਾ ਨੂੰ ਸੰਗਰੂਰ ਦੇ ਵਿੱਚ ਹਰ ਗਊਸ਼ਾਲਾ ਨੂੰ ਲੱਖ ਲੱਖ ਰੁਪਏ ਦਿੱਤਾ।
ਹੂੰ ਹੂੰ
ਜਿੱਥੇ ਗੱਲ ਗਊ ਗਰੀਬ ਦੀ ਰੱਖਿਆ ਦੀ ਆਉਂਦੀ ਹੈ, ਪ੍ਰਧਾਨ ਸਾਹਿਬ ਸਭ ਤੋਂ ਅੱਗੇ ਹੁੰਦੇ ਆ। ਜੇਕਰ ਆਪਣੀ ਕੌਮ ਦੀ ਗੱਲ ਕਰਨਾ ਵਿਰੋਧ ਆ, ਤੇ ਫਿਰ ਇਹ ਵਿਰੋਧ ਸਮਝਣ ਜਿਹੜੇ ਲੋਕ ਨਹੀਂ ਸਮਝ ਰਹੇ।
ਗੋਪੀ, ਸਿਆਣੇ ਅਕਸਰ ਕਹਿੰਦੇ ਨੇ ਕਿ ਧਰਮ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ ਤੇ ਇਸੇ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਹੈ ਕਿ ਤੁਹਾਡੇ ਦੇ ਵਿੱਚੋਂ ਅਜਿਹੀ ਖੁਸ਼ਬੂ ਆਵੇ ਜਦੋਂ ਤੁਹਾਨੂੰ ਕੋਈ ਸੁੰਘੇ, ਦੇਖੇ, ਅਜਿਹਾ ਮਾਣ ਮਹਿਸੂਸ ਕਰੇ। ਔਜ਼ਾਰ ਪੋਡਕਾਸਟ ਦੇ ਨਾਲ ਜੁੜ ਚੁੱਕੇ ਹੋ, ਮੈਂ ਤੁਹਾਡੇ ਨਾਲ ਜਗਸੀਰ ਸਿੰਘ। ਸਾਡੇ ਅੱਜ ਦੇ ਮਹਿਮਾਨ Navneetsinghgopi ਨੇ। ਗੋਪੀ ਜੀ ਉਹਨਾਂ ਦੇ ਨਾਲ ਖੁੱਲੀ ਚਰਚਾ ਕਰਾਂਗੇ, ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਇਹ ਉਹ ਲੀਡਰ ਨੇ ਜੋ Simranjeet Singh Mann ਹੋਰੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਨੇ। ਇਹ ਖੁਦ ਆਪ Hindu ਨੇ। ਗੋਪੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੈ ਸ਼੍ਰੀ
ਗੋਪੀ ਸਾਹਿਬ, ਸ਼ੁਰੂਆਤ ਦੇ ਵਿੱਚ ਇਹੀ ਗੱਲ ਹੋਈ ਕਿ ਵਿਚਾਰਧਾਰਾ ਮਾਨ ਸਾਹਿਬ ਦੀ, ਮਾਨ ਸਾਹਿਬ ਦੀ ਵਿਚਾਰਧਾਰਾ ਨਾਲ ਸਹਿਮਤੀ ਰੱਖਦੇ ਹੋ ਤੁਸੀਂ?
ਰਾਮ। ਬਿਲਕੁਲ, ਮੈਂ ਸਰਦਾਰ Simranjeet Singh Mann ਸਾਹਿਬ ਦੀ ਵਿਚਾਰਧਾਰਾ ਨਾਲ ਇਸ ਲਈ ਸਹਿਮਤ ਹਾਂ ਕਿਉਂਕਿ ਮਾਨ ਸਾਹਿਬ ਸਭ ਤੋਂ ਪਹਿਲਾਂ ਆਪਣੇ ਸੱਭਿਆਚਾਰ ਦੀ ਗੱਲ ਕਰਦੇ ਆ, ਸੱਭਿਆਚਾਰ ਦੀ ਗੱਲ ਕਰਦੇ ਆ, ਫਿਰ ਸਿੱਖ ਕੌਮ ਦੀ ਗੱਲ ਕਰਦੇ ਆ, ਮਿਨੋਰਿਟੀ ਦੀ, ਘੱਟ ਗਿਣਤੀਆਂ ਦੀ ਗੱਲ ਕਰਦੇ ਆ ਤੇ ਪੰਜਾਬ ਦੀ ਗੱਲ ਕਰਦੇ, ਤੇ ਉਹਦੇ ਨਾਲ ਨਾਲ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ, ਜਿਹੜਾ ਕਿ ਕੋਈ ਵੀ ਲੀਡਰ ਨਹੀਂ ਕਰਦਾ।
ਹੂੰ ਬਿਲਕੁਲ। ਹੂੰ ਹੂੰ
ਮਨੁੱਖੀ ਅਧਿਕਾਰਾਂ ਦੇ ਹੋ ਰਹੇ ਘਾਣ ਬਾਰੇ ਕੋਈ ਵੀ ਲੀਡਰ ਨਾ ਗੱਲ ਕਰਦਾ ਨਾ ਬੋਲਦਾ।
ਬਿਲਕੁਲ। ਹੂੰ
ਤੇ ਐਸੇ ਲੀਡਰ ਨਾਲ ਜੁੜਨਾ, ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਮੈਂ ਇਹਨਾਂ ਨਾਲ ਜੁੜਿਆ ਹਾਂ ਕਿ ਜਿਨ੍ਹਾਂ ਨੇ ਇੱਕ ਆਈ ਪੀ ਐਸ ਆਫੀਸਰ ਹੋ ਕੇ ਕਿ ਉਹ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕਦੇ ਸੀ, ਨਿੱਘ ਮਾਣ ਸਕਦੇ ਸੀ।
ਹੂੰ ਹੂੰ ਹੂੰ
ਉਹ ਚਾਹੁੰਦੇ ਤੇ ਇਸ ਟਾਈਮ ਡੀਜੀਪੀ ਰਿਟਾਇਰ ਹੋ ਕੇ ਤੇ ਹੋ ਸਕਦਾ ਕਿਸੇ ਕਮਿਸ਼ਨ 'ਚ ਬੈਠੇ ਹੁੰਦੇ, ਕਿਤੇ ਜਗ੍ਹਾ ਤੇ ਬੈਠੇ ਹੁੰਦੇ ਤੇ ਆਪਣੀ ਜ਼ਿੰਦਗੀ ਦਾ ਨਿੱਘ ਮਾਣਦੇ, ਪਰ ਉਹਨਾਂ ਨੇ ਉਹ ਰਾਹ ਨਹੀਂ ਚੁਣਿਆ।
ਹੂੰ ਹੂੰ ਹੂੰ
ਉਹਨਾਂ ਨੇ ਉਹ ਰਾਹ ਚੁਣਿਆ ਜਿਹਦੇ ਤੇ ਔਕੜਾਂ ਸੀ, ਉਹ ਪੰਥ ਦਾ ਰਾਹ ਚੁਣਿਆ ਜਿਹਦੇ ਤੇ ਬਲੀਦਾਨ ਸੀ।
ਹੂੰ ਬਿਲਕੁਲ।
ਤੇ ਜਿਹੜੇ ਇਹ ਸਾਰੀ ਐਡੀ ਨੌਕਰੀ ਨੂੰ ਲੱਤ ਮਾਰ ਸਕਦੇ, ਜਿੱਥੇ ਅੱਜ ਦੇ ਆਈ ਪੀ ਐਸ ਅਫਸਰ ਸਿਰਫ ਔਰ ਸਿਰਫ ਸਿੰਗਮ ਫਿਲਮ ਦੀਆਂ ਫੀਲਿੰਗਾਂ ਲੈਂਦੇ ਆ ਤੇ ਆਪਣੀ ਜ਼ਿੰਦਗੀ ਦਾ ਨਿੱਘ ਮਾਣਦੇ ਆ, ਤੇ ਲੋਕਾਂ ਨੂੰ ਕਹਿੰਦੇ ਆ ਕਿ ਹਾਂਜੀ ਇੱਥੇ ਗੁੰਡਾ ਰਾਜ ਨਹੀਂ ਚੱਲੂਗਾ ਤੇ ਆਪ ਆਪਣਾ ਰਾਜ ਚਲਾਉਂਦੇ ਆ ਇੱਕ ਪਬਲਿਕ ਸਰਵੈਂਟ ਹੋਣ ਤੇ।
ਹੂੰ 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 ਜੀ, ਹੂੰ ਹੂੰ
ਪਰ ਉਹਨਾਂ ਨੇ ਮਾਨ ਸਾਹਿਬ ਦੀ ਇਹੀ ਖੂਬੀ ਰਹੀ ਕਿ ਉਹਨਾਂ ਨੇ ਪੰਥ ਲਈ ਜਦੋਂ ਵੀ ਉੱਥੇ ਕੋਈ ਭੀੜ ਪਈ, ਕੋਈ ਔਕੜ ਆਈ ਤੇ ਉਹ ਖੜੇ, ਤੇ ਇਸ ਲਈ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਤੇ ਮੈਂ ਹਮੇਸ਼ਾ ਉਹਨਾਂ ਦੀ ਪ੍ਰੇਰਨਾ ਸਰੋਤ ਜਿਹੜੇ ਮੇਰੇ ਹੈਗੇ ਆ ਤੇ ਮੈਂ ਇਸ ਤਰ੍ਹਾਂ ਹੀ ਚੱਲਦਾ ਉਹਨਾਂ ਦੇ ਨਾਲ।
ਗੋਪੀ ਸਾਹਿਬ, ਅਕਸਰ ਮਾਨ ਸਾਹਿਬ ਦੇ ਉੱਤੇ ਕਿੰਤੂ ਪਰੰਤੂ ਇਸ ਗੱਲ ਨੂੰ ਲੈ ਕੇ ਹੁੰਦਾ ਹੈ ਕਿ ਮਾਨ ਸਾਹਿਬ ਹਿੰਦੂਆਂ ਦੇ ਖਿਲਾਫ ਬੋਲਦੇ ਨੇ, ਬਹੁਤੀਆਂ ਜਿਹੜੀਆਂ ਟਿੱਪਣੀਆਂ ਨੇ ਮਾਨ ਸਾਹਿਬ ਹਿੰਦੂਆਂ ਦੇ ਖਿਲਾਫ ਦਿੰਦੇ ਨੇ। ਤੁਹਾਡਾ ਨਹੀਂ ਖੂਨ ਖੌਲਦਾ ਕਿ ਮਾਨ ਸਾਹਿਬ ਸਾਡੇ ਧਰਮ ਦੇ, ਸਾਡੇ ਹਿੰਦੂਆਂ ਦੇ ਖਿਲਾਫ ਬੋਲਦੇ ਨੇ?
ਮਾਨ ਸਾਹਿਬ ਹਿੰਦੂਆਂ ਦੇ ਖਿਲਾਫ ਨਹੀਂ ਬੋਲਦੇ।
ਹੂੰ
ਮੈਂ ਤੁਹਾਨੂੰ ਦੱਸਦਾ, ਪੰਜਾਬ ਦੇ ਵਿੱਚ ਨਾ ਇੱਕ ਲਹਿਰ ਚਲਾਈ ਗਈ ਹੈ ਲੰਮੇ ਸਮੇਂ ਤੋਂ।
ਹੂੰ
ਕਾਂਗਰਸ ਜਿਹੜੀ ਆ ਨਾ ਦੇਸ਼ ਵਿਰੋਧੀ ਪਾਰਟੀ ਹੈ, ਸ਼ਾਇਦ ਇਹਦੇ ਬਾਰੇ ਕਿਸੇ ਨੂੰ ਪਤਾ ਨਹੀਂ ਗਾ।
ਹੂੰ
ਇਹ ਕੀ ਕਰਦੇ ਆ, ਜਿੰਨੀ ਵੀ ਰਾਜਨੀਤਿਕ ਪਾਰਟੀਆਂ ਆਈਆਂ ਇਹ ਚਾਹੁੰਦੀਆਂ ਨਹੀਂ ਕਿ ਤੁਸੀਂ ਇਕੱਠੇ ਰਹੋ।
ਹੂੰ
ਇਹ ਤੁਹਾਡੇ ਵਿੱਚ Hindu ਸਿੱਖ ਦਾ ਮਸਲਾ ਪੈਦਾ ਕਰਕੇ ਰੱਖਦੀਆਂ, ਤੁਹਾਡੀ ਤੁਹਾਡਾ ਵਿਵਾਦ ਪਿਆ ਰਵੇ, ਤੁਹਾਨੂੰ ਉਹਨਾਂ ਦੀ ਗੱਲਾਂ ਚੁੱਭਣ, ਉਹਨਾਂ ਦੇ I T cell ਐਸੇ ਗੱਲ ਤੇ ਕੰਮ ਕਰਦੇ।
ਹੂੰ ਹੂੰ
ਹੁਣ ਤੁਹਾਨੂੰ ਮੈਂ ਗੱਲ ਦੱਸਾਂ ਮਾਨ ਸਾਹਿਬ ਗੱਲ ਕਰਦੇ ਆਪਣੇ ਸੱਭਿਆਚਾਰ ਦੀ।
ਜੀ, ਹੂੰ
ਹੁਣ ਗੱਲ ਆ ਜਾਵੇ ਭਾਈ ਸਾਹਿਬ ਮੁੰਬਈ ਦੀ।
ਜੀ।
ਮੁੰਬਈ 'ਚ ਮਰਾਠੇ ਆ, ਉੱਥੇ ਮਰਾਠਾ ਇੰਪਾਇਰ ਆ ਮਹਾਰਾਸ਼ਟਰ ਦੇ ਵਿੱਚ।
ਹੂੰ ਬਿਲਕੁਲ ਬਿਲਕੁਲ।
ਠੀਕ ਹੈ ਜੀ। ਮਰਾਠੇ ਦੇ ਵਿੱਚ ਉੱਥੇ ਮੁੰਬਈ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਮਰਾਠਾ ਸਰਕਾਰ ਹੈਗੀ ਆ, ਸ਼ਿਵ ਸੈਨਾ ਬਣਦੀ ਉੱਥੇ।
ਹੂੰ ਹੂੰ
ਠੀਕ ਹੈ ਜੀ। ਉਹਨਾਂ ਦੀ ਲੜਾਈ ਯੂਪੀ ਵਾਲਿਆਂ ਨਾਲ,
ਹੂੰ
ਜਦ ਕਿ ਜਿਹੜੇ ਮਰਾਠੇ ਆ ਉਹ ਮਹਾਰਾਜਾ ਸ਼ਿਵਾਜੀ ਦੇ ਸਾਮਰਾਜਿਆ ਤੋਂ ਹੈ, ਤੇ ਜਿਹੜੇ ਉੱਤਰ ਪ੍ਰਦੇਸ਼ ਵਾਲੇ ਉਹ ਵੀ Hindu ਹੀ ਆ।
ਹੂੰ ਹੂੰ ਬਿਲਕੁਲ।
Hindu ਤੇ ਉਹ ਵੀ ਹੈ ਤੇ ਉਹ ਵੀ ਹੈ, ਤੇ ਫਿਰ ਉੱਥੇ ਤੇ ਲੜਾਈ ਹਿੰਦੂਆਂ ਦੀ ਹੈ, ਲੜਾਈ ਹਿੰਦੂਆਂ ਦੀ ਨਹੀਂ, ਉੱਥੇ ਲੜਾਈ ਹੈ ਕਲਚਰ ਦੀ, ਲੜਾਈ ਸੱਭਿਆਚਾਰ ਦੀ।
ਹੂੰ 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 ਕਲਚਰ ਦੀ, ਹੂੰ
ਉਹ ਆਪਣੇ ਸੱਭਿਆਚਾਰ ਨੂੰ ਬਚਾਉਣਾ ਚਾਹੁੰਦੇ ਆ ਤੇ ਅਸੀਂ ਆਪਣੇ ਸੱਭਿਆਚਾਰ ਨੂੰ ਬਚਾਉਣਾ ਚਾਹੁੰਦੇ ਹਾਂ, ਆਪਣੇ ਰਿਲੀਜਨ ਨੂੰ, ਆਪਣੀ ਪ੍ਰੈਕਟਿਸ ਨੂੰ, ਸਾਡੀ ਪੰਜਾਬੀ ਮਾਂ ਬੋਲੀ ਨੂੰ।
ਹੂੰ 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 ਹੂੰ
ਸਾਡੇ ਪੰਜਾਬ ਦੇ ਵਿੱਚ ਤੇ ਜਿਹੜਾ ਮਰਜ਼ੀ ਆ ਵੜਿਆ, ਸਾਡੇ ਪੰਜਾਬ ਦੇ ਵਿੱਚ ਤੁਸੀਂ ਦੱਸੋ, ਸਾਡੇ ਕੋਲੇ ਹਿਮਾਚਲ ਖੋਇਆ ਗਿਆ ਸਾਡਾ ਆਪ ਦਾ, ਪੰਜਾਬੀ ਬੋਲਦੇ ਸਾਡੇ ਇਲਾਕੇ ਖੋਏ ਗਏ, ਸਾਡਾ ਹਰਿਆਣਾ ਖੋਇਆ ਗਿਆ।
ਹੂੰ ਬਿਲਕੁਲ। ਹੂੰ ਹੂੰ
ਜਦੋਂ ਸਾਡਾ ਇੰਨਾ ਕੁਝ ਖੋਇਆ ਗਿਆ ਤੇ ਉਸ ਤੋਂ ਬਾਅਦ ਸਾਡੇ ਤੇ ਬਲੇਮ ਇਹ ਲਾਤਾ ਕਿ ਇੱਥੇ ਤੇ Hindu ਸਿੱਖ ਦੇ ਪਰਸਪਰ ਵਿਰੋਧੀ ਹੈ।
ਹੂੰ
ਜੇਕਰ ਆਪਣੀ ਕੌਮ ਦੀ ਗੱਲ ਕਰਨਾ ਵਿਰੋਧ ਆ ਤੇ ਫਿਰ ਇਹ ਵਿਰੋਧ ਸਮਝਣ ਜਿਹੜੇ ਲੋਕ ਨਹੀਂ ਸਮਝ ਰਹੇ।
ਗੋਪੀ ਸਾਹਿਬ, ਇਹ ਤੁਹਾਡੀ ਸੋਚ ਹੈ, ਤੁਹਾਡੇ ਕਈ ਵੱਡੇ ਲੀਡਰ ਨੇ ਸ਼ਿਵ ਸੈਨਾ ਦੇ, ਉਹਨਾਂ ਦੀ ਇਹੀ ਸੋਚ ਹੁੰਦੀ ਹੈ, ਉਹ ਇਹੀ ਕਹਿੰਦੇ ਨੇ ਕਿ ਅੱਤਵਾਦ ਨੂੰ, ਖਾਲਿਸਤਾਨ ਨੂੰ ਪਹਿਲ ਦਿੰਦੇ ਨੇ, ਉਹਨਾਂ ਨੂੰ ਪ੍ਰਮੋਟ ਕਰਦੇ ਨੇ।
ਹੂੰ ਹੂੰ ਹੂੰ
ਭਾਵੇਂ ਉਹ ਦੀਪ ਸਿੱਧੂ ਦੀ ਗੱਲ ਕਰਨ ਲੱਗ ਜਾਣ, ਭਾਵੇਂ ਉਹ ਹਰਦੀਪ ਸਿੰਘ ਨਿੱਜਰ ਦੀ ਗੱਲ ਕਰਨ ਲੱਗ ਜਾਣ, ਸਿੱਧਾ ਇਹੀ ਕਿਹਾ ਜਾਂਦਾ ਕਿ ਇਹ ਟਾਰਗੇਟ ਕਰਦੇ ਆ।
ਹੂੰ ਦੇਖੋ, ਮੈਂ ਤੁਹਾਨੂੰ ਪਹਿਲੀ ਔਰ ਆਖਰੀ ਗੱਲ ਦੇ ਵਿੱਚ ਇੱਕੋ ਹੀ ਗੱਲ ਕਲੀਅਰ ਕਰਤੀ ਕਿ ਲੜਾਈ ਕਲਚਰ ਦੀ ਹੈ।
ਹੂੰ ਹੂੰ
ਜਦੋਂ ਤੁਸੀਂ ਕਲਚਰ ਨੂੰ ਨਹੀਂ ਸਮਝਣਾ, ਫਿਰ ਤਾਂ ਤੁਸੀਂ ਜਦੋਂ ਮਰਜ਼ੀ, ਇੱਕ ਗਰਮ ਬੋਲਦਾ ਹੁਣ ਹਾਂ, ਫੂਟ ਡਾਲੋ ਰਾਜ ਕਰੋ ਦੀ ਜਿਹੜੀ ਨੀਤੀ ਹੈਗੀ ਆ, ਉਹ ਅਪਣਾਈ ਜਾ ਰਹੀ ਹੈ ਇੱਥੇ ਕਿ ਇੱਕ ਦੂਜੇ ਨੂੰ ਬੋਲੋ, ਫਿਰ ਉਸ ਤੋਂ ਬਾਅਦ ਇੱਕ ਦੂਜੇ ਦੇ ਧਰਮ ਨੂੰ ਨਿੰਦੋ ਤੇ ਆਪ ਸਿਕਿਉਰਟੀਆਂ ਲਵੋ, ਰਾਜ ਕਰੋ, ਸਮਾਜ ਦੇ ਵਿੱਚ ਫੇਮ ਲਵੋ ਤੇ ਇਹ ਲੈ ਕੇ ਤੁਸੀਂ ਆਪਣੇ ਆਪ ਨੂੰ ਉੱਪਰ ਚੱਕੋ।
ਹੂੰ ਪਾੜ ਪਾਓ ਰਾਜ ਕਰੋ। ਹੂੰ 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 ਹੂੰ
ਤੁਹਾਡਾ ਉੱਪਰ ਚੱਕਣ ਦਾ ਸਿਰਫ ਔਰ ਸਿਰਫ ਇੰਨਾ ਕੀ ਮੋਟਿਵ ਹੈਗਾ।
ਤੁਸੀਂ ਮਾਨ ਸਾਹਿਬ ਨੂੰ ਹੁਣ ਪਿੱਛੇ ਜੇ ਛੱਡ ਵੀ ਗਏ ਸੀਗੇ, ਫਿਰ ਜੁਆਇਨ ਕੀਤਾ ਬਰਨਾਲੇ, ਅੱਜ ਇੱਥੇ ਫਿਰ ਵਾਪਸ ਆਏ ਹੋ।
ਹੂੰ ਹਾਂ ਹਾਂਜੀ, ਬਿਲਕੁਲ ਜੀ,
ਜਸਕਰਨ ਸਿੰਘ ਕਾਹਨ ਸਿੰਘ ਉਹਨਾਂ ਦੇ ਨਾਲ ਵਾਪਸ ਚਲੇ ਗਏ ਸੀ, ਉਹਨਾਂ ਨਾਲ ਵੀ ਰਹੇ, ਉਹਨਾਂ ਨੇ ਤਾਂ ਤੁਹਾਨੂੰ ਕੈਂਡੀਡੇਟ ਵੀ ਅਨਾਉਂਸ ਕਰ ਦਿੱਤਾ ਸੀਗਾ, ਫਿਰ ਹੁਣ ਵਾਪਸੀ ਕਿਉਂ ਕਰ ਲਈ?
ਹਾਂਜੀ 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 ਮੈਨੂੰ ਲੋਕ ਸਭਾ ਵਾਪਸੀ
ਉੱਥੋਂ ਉੱਥੋਂ ਦਿਲ ਭਰ ਗਿਆ ਸੀਗਾ ਜਾਂ ਤੁਹਾਨੂੰ ਲੱਗਦਾ ਸੀ ਕਿ ਮਾਨ ਸਾਹਿਬ ਵਰਗਾ ਲੀਡਰ ਨਹੀਂ ਹੈਗਾ ਕੋਈ?
ਮਾਨ ਸਾਹਿਬ ਵਰਗਾ ਲੀਡਰ ਮਿਲਿਆ ਹੀ ਨਹੀਂ ਜੀ, ਤੇ ਨਾ ਇਹ ਲੀਡਰ, ਐਡਾ ਲੀਡਰ ਮਿਲਣਾ ਹੀ ਨਹੀਂ ਕਿਸੇ ਨੂੰ।
ਹੂੰ
ਪੰਜਾਬ ਨੂੰ ਇਹ ਲੀਡਰ ਦੁਬਾਰਾ ਤੋਂ ਮਿਲ ਹੀ ਨਹੀਂ ਸਕਦਾ।
ਹੂੰ
ਤੁਸੀਂ ਇਹ ਯਾਦ ਰੱਖਣਾ, ਐਡਾ ਕੱਦ, ਇੰਨੀ ਸਮਝਦਾਰੀ, ਮਨੁੱਖੀ ਅਧਿਕਾਰਾਂ ਦੇ ਬਾਰੇ ਗੱਲ ਕਰਨ ਵਾਲੇ ਤੇ ਇੰਨੇ ਸਮਝਦਾਰ ਤੇ ਨਿਰਪੱਖ ਗੱਲ ਕਰਨ ਵਾਲੇ।
ਹੂੰ ਹੂੰ
ਹੁਣ ਤੁਸੀਂ ਦੱਸੋ, ਪੰਜਾਬ ਦੇ ਵਿੱਚ ਐਡਾ ਲੀਡਰ ਹੈਗਾ ਕੋਈ ਜਿਹੜਾ ਲੋਕ ਸਭਾ ਦੇ ਵਿੱਚ ਗੱਲ ਕਰ ਕਰ ਲਵੇ?
ਹੂੰ ਹੂੰ
ਉੱਥੇ ਤੇ ਲੀਡਰ ਜਿਹੜੇ ਹੈਗੇ ਆ ਉਹ ਹੋਰ ਹੀ ਗੱਲਾਂ ਕਰੀ ਜਾਂਦੇ, ਉਸ ਮੁੱਦੇ ਤੇ ਤੇ ਕੋਈ ਆਇਆ ਨਹੀਂ।
ਹੂੰ
ਪ੍ਰਧਾਨ ਸਾਹਿਬ ਨੇ ਅੱਜ ਸਾਰੀਆਂ ਗਊਸ਼ਾਲਾ ਨੂੰ ਸੰਗਰੂਰ ਦੇ ਵਿੱਚ ਹਰ ਗਊਸ਼ਾਲਾ ਨੂੰ ਲੱਖ ਲੱਖ ਰੁਪਏ ਦਿੱਤਾ।
ਹੂੰ ਹੂੰ
ਜਿੱਥੇ ਗੱਲ ਗਊ ਗਰੀਬ ਦੀ ਰੱਖਿਆ ਦੀ ਆਉਂਦੀ ਹੈ, ਪ੍ਰਧਾਨ ਸਾਹਿਬ ਸਭ ਤੋਂ ਅੱਗੇ ਹੁੰਦੇ ਆ।
ਹੂੰ
ਜਿੱਥੇ ਗੱਲ ਹਿੰਦੂਆਂ ਦੀਆਂ ਧੀਆਂ ਭੈਣਾਂ ਦੀ ਰੱਖਿਆ ਦੀ ਆਉਂਦੀ ਹੈ, ਪ੍ਰਧਾਨ ਸਾਹਿਬ ਸਭ ਤੋਂ ਅੱਗੇ ਹੁੰਦੇ।
ਹੂੰ
ਪਰ ਸਾਡੇ ਚੋਂ ਕਿਸੇ ਬੰਦੇ ਨੇ ਇਸ ਗੱਲ ਦੇ ਉੱਤੇ ਪਾੜ ਪਾ ਕੇ ਸਿਕਿਉਰਿਟੀ ਨਹੀਂ ਲਿੱਤੀ।
ਹੂੰ ਹੂੰ
ਮੈਂ ਹਿੰਦੂਆਂ ਬਾਰੇ ਗਲਤ ਬੋਲ ਕੇ ਸਿਕਿਉਰਿਟੀ ਨਹੀਂ ਲਿੱਤੀ, ਹਾਲਾਂਕਿ ਮੇਰਾ ਰਿਲੀਜਨ ਵੀ ਹੈਗਾ ਤੇ
ਹੂੰ ਹੂੰ ਨਹੀਂ ਤਾਂ ਗੋਪੀ ਸਾਹਿਬ ਵੀ ਕਹਿ ਸਕਦੇ ਨੇ ਕਿ ਮਾਨ ਸਾਹਿਬ ਇਦਾਂ ਬੋਲਦੇ ਨੇ, ਅੱਤਵਾਦ ਨੂੰ ਪ੍ਰਮੋਟ ਕਰ ਰਹੇ ਨੇ, ਫਿਰ ਤੁਹਾਡੇ ਨਾਲ ਵੀ ਚਾਰ ਗਨਮੈਨ ਹੋਣਗੇ, ਤੁਹਾਨੂੰ ਵੀ ਮਤਲਬ ਪੂਰੀ।
ਹਾਂ ਮੈਂ ਵੀ ਬਿਲਕੁਲ ਹਾਂ ਮੈਨੂੰ ਵੀ ਲਾਮ ਲਸ਼ਕਰ ਮਿਲੂਗਾ, ਮੈਂ ਵੀ ਘੁੰਮੂੰਗਾ ਤੇ ਲੋਕਾਂ ਨੂੰ ਲੱਗੂਗਾ ਕਿ ਹਾਂ ਭਾਈ ਵੱਡਾ ਲੀਡਰ ਹੈ ਕੋਈ, ਤੇ ਮੈਂ ਆਪਣੇ ਆਪ ਨੂੰ ਪ੍ਰਮੋਟ ਕਰੂੰਗਾ।
ਹੂੰ ਹੂੰ ਹੂੰ
ਮੈਨੂੰ ਕੋਈ ਸ਼ੌਂਕ ਨਹੀਂਗਾ।
ਹੂੰ
ਮੈਂ ਐਸੀ ਰਾਜਨੀਤੀ ਤੋਂ ਨਾ ਪ੍ਰੇਰਿਤ ਹੈਗਾ ਤੇ ਨਾ ਹੀ ਮੈਂ ਐਸੀ ਰਾਜਨੀਤੀ ਕਰਨਾ ਚਾਹੁੰਦਾ ਕਿ ਮੇਰਾ ਸੂਬਾ ਪੰਜਾਬ ਹੈ, ਮੇਰੀ ਮਾਂ ਬੋਲੀ ਪੰਜਾਬੀ ਹੈ ਤੇ ਉਸ ਪੰਜਾਬੀ ਮਾਂ ਬੋਲੀ ਨੂੰ ਤੇ ਇੱਥੇ ਸ਼ਹੀਦਾਂ ਦੀ ਧਰਤੀ ਦੇ ਉੱਤੇ ਮੈਂ ਰਹਿ ਕੇ ਜੰਮਪਲ ਮੇਰਾ ਅੰਮ੍ਰਿਤਸਰ ਦਾ ਹੈਗਾ।
ਬਿਲਕੁਲ। ਹੂੰ ਹੂੰ
ਮੈਂ ਉਸ ਸੂਬੇ ਦੇ ਵਿੱਚੋਂ ਨਿਕਲਿਆ ਜਿੱਥੇ ਸੰਤਾਪ ਲੋਕਾਂ ਨੇ ਝੇਲਿਆ, ਹੰਡਾਇਆ।
ਹੰਡਾਇਆ ਜੀ ਪਿੰਡ ਜੀ।
ਤੇ ਤੁਸੀਂ ਇਹ ਦੇਖੋ, ਉਸ ਸੂਬੇ ਦੇ ਵਿੱਚ ਜਿੱਥੇ ਸੰਤਾਪ ਹੰਢਾਇਆ ਹੋਵੇ ਤੇ ਉਸ ਸੂਬੇ ਨੂੰ ਟੋਟੇ ਕਰਤੇ ਹੋਣ, ਤੁਹਾਡੇ ਚੋਂ ਅੱਜ ਤੱਕ ਕਿਸੇ ਨੇ ਇਹ ਗੱਲ ਤੇ ਕੀਤੀ ਨਹੀਂ ਕਿ ਤੁਹਾਡਾ ਸੂਬਾ ਛੋਟਾ ਕਰਤਾ, ਅਖੰਡ ਪੰਜਾਬ ਸੂਬੀ ਬਣਾਤਾ।
ਹੂੰ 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 ਸੂਬੀ ਬਣਾ ਦਿੱਤਾ ਇੱਕ। ਹੂੰ
ਅਖੰਡ ਰਾਜ ਜਿਸ ਜਿਸ ਕੌਮ ਨੇ ਭੋਗਿਆ ਹੋਵੇ, ਜਿਹੜੀ ਕੌਮ ਦੋ ਟਾਈਮ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ, ਸਵੇਰੇ ਸ਼ਾਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਦੋ ਟਾਈਮ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਕੌਮ।
ਹੂੰ ਜੀ ਬਿਲਕੁਲ ਚੜ੍ਹਦੀ ਕਲਾ। ਹੂੰ ਹੂੰ
ਫਿਰ ਉਸ ਤੋਂ ਬਾਅਦ ਜਦੋਂ ਆਪਾਂ ਕਿਸੇ ਦੀ ਵੀ ਰੱਖਿਆ ਦੀ ਗੱਲ ਆਵੇ, ਉਦੋਂ ਹਮੇਸ਼ਾ ਖੜਨ ਵਾਲੇ, ਤੇ ਅੱਜ ਇਹਨਾਂ ਦੀ ਬਦੌਲਤ ਹੀ ਪੰਜਾਬ ਵਰਲਡ ਮੈਪ ਤੇ ਆ।
ਹੂੰ ਹੂੰ ਹੂੰ
ਤੁਸੀਂ ਦੇਖ ਲਿਓ ਕਿ ਅੱਜ ਗੋਲਡਨ ਟੈਂਪਲ ਵਰਲਡ ਮੈਪ ਤੇ ਆ।
ਹੂੰ ਹੂੰ
ਕਿਉਂ ਹੈ? ਉਹਦਾ ਰੀਜ਼ਨ ਕੀ ਹੈ? ਉਹਦੀ ਪਵਿੱਤਰਤਾ।
ਬਿਲਕੁਲ।
ਉਹਨੂੰ ਬਚਾ ਕੇ ਰੱਖਿਆ, ਉਸ ਕੌਮ ਨੇ ਬਚਾ ਕੇ ਰੱਖਿਆ, ਜਿਨ੍ਹਾਂ ਨੂੰ ਇਹ ਘੱਟ ਗਿਣਤੀ ਕਹਿੰਦੇ ਆ, ਜਿਨ੍ਹਾਂ ਨੂੰ ਇਹ ਦੋ ਪਰਸੈਂਟ ਕਹਿੰਦੇ ਆ, ਉਸ ਕੌਮ ਨੇ ਬਚਾ ਕੇ ਰੱਖਿਆ।
ਹੂੰ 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 ਹੂੰ
ਤੇ ਮੈਨੂੰ ਮਾਣ ਹੈਗਾ ਕਿ ਮੈਂ ਸਰਦਾਰ Simranjeet Singh Mann ਸਾਹਿਬ ਨਾਲ ਹੈਗਾ ਤੇ ਮੇਰਾ ਜੀਵਨ ਹੈ ਜਿਹੜਾ ਨਾ, ਇਹ ਪੰਥ ਦੇ ਲੇਖੇ ਹੈਗਾ।
ਹੂੰ ਹੂੰ ਹੂੰ
ਮੈਂ ਆਪਣੇ ਬਚਪਨ ਦੇ ਵਿੱਚ ਹੁਣ ਤੱਕ ਮੈਂ ਮੰਦਿਰ ਵੀ ਜਾਂਦਾ, ਗੁਰਦੁਆਰਾ ਸਾਹਿਬ ਵੀ ਜਾਂਦਾ ਤੇ ਮੈਂ ਸਾਰੀ ਪ੍ਰੈਕਟਿਸ ਜਿਹੜੀ ਹੈਗੀ ਆ ਉਹ ਕਰਦਾ ਗਾ, ਪਰ ਮੈਂ ਇੱਦਾਂ ਦੀ ਪ੍ਰੈਕਟਿਸ ਕੋਈ ਨਹੀਂ ਕਰਦਾ ਹੈਗਾ ਕਿ ਜਿਹਦੇ ਨਾਲ ਕਿਸੇ ਦਾ ਹਿਰਦਾ ਵਲੂੰਧਰਿਆ ਜਾਵੇ।
ਹੂੰ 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 ਵਲੂੰਧਰਿਆ ਜਾਵੇ। ਬਿਲਕੁਲ। ਪਿੱਛੇ ਜੇ ਰਾਮ ਮੰਦਰ ਦਾ ਉਦਘਾਟਨ ਹੋਇਆ, ਰਾਮ ਜੀ ਦੀ ਮੂਰਤੀ ਉੱਥੇ ਲਾਈ ਗਈ, ਸਥਾਪਿਤ ਕੀਤੀ ਗਈ। ਮਾਨ ਸਾਹਿਬ ਨੇ ਵੀ ਭਾਵੇਂ ਉਹ ਧਰਮ ਤੋਂ ਨਹੀਂ ਜੋੜਿਆ, ਪਰ ਉਹਨੇ ਰਾਜਨੀਤੀ ਨਾਲ ਜੋੜ ਕੇ ਗੱਲ ਕੀਤੀ ਕਿ ਇਸ ਤਰੀਕੇ ਦੇ ਨਾਲ ਇਹ ਪੋਲਿਟਿਕਸ ਹੋ ਰਹੀ ਹੈ ਬਹੁਤ ਸਾਰੀ, ਹੋਰ ਵੀ ਬੜੀਆਂ ਗੱਲਾਂ ਕਹੀਆਂ।
ਹਾਂ, ਹਰ ਇੱਕ
ਤੁਹਾਨੂੰ ਕੀ ਲੱਗਦਾ ਸੀਗਾ ਕਿ ਮਾਨ ਸਾਹਿਬ ਦਾ ਉਹ ਚੀਜ਼ਾਂ ਦੇ ਉੱਤੇ ਕਿੰਤੂ ਪਰੰਤੂ ਕਰਨਾ, ਕਿਉਂਕਿ ਰਾਮ ਜੀ ਤਾਂ ਸਭ ਦੇ ਇੱਕ ਹੈ?
ਭਗਵਾਨ ਰਾਮ ਦੇ ਮੰਦਿਰ ਨੂੰ ਬਣਾਉਣਾ ਇੱਕ ਧੈਰਿਆ ਸੀ, ਲੋਕਾਂ ਨੇ ਧੈਰਿਆ ਰੱਖਿਆ।
ਹੂੰ
ਆਵਾਮ ਚਾਹੁੰਦੀ ਸੀ ਕਿ ਧੈਰਿਆ ਸੀ ਉਹਨਾਂ ਨੂੰ ਕਿ ਹਾਂਜੀ ਸਾਡਾ ਰਾਮ ਮੰਦਿਰ ਬਣੇਗਾ।
ਹੂੰ
ਤੇ ਰਾਮ ਮੰਦਿਰ ਦੀ ਪ੍ਰੈਕਟਿਸ ਕਰਨ ਦਾ ਅਧਿਕਾਰ ਕਿਹਨੂੰ ਹੈ?
ਹੂੰ
ਉਸ ਤੇ ਪੂਜਾ ਕਰਨ ਦਾ, ਦਰਸ਼ਨ ਕਰਨ ਦਾ ਅਧਿਕਾਰ ਤੇ ਸਭ ਨੂੰ ਹੈ।
ਹੂੰ
ਦਰਸ਼ਨ ਤੇ ਮੈਂ ਵੀ ਕਰੂੰਗਾ, ਦਰਸ਼ਨ ਉੱਥੇ ਮੁਸਲਿਮ ਭਾਈਚਾਰੇ ਦੇ ਵੀ ਕਰਨਗੇ, ਦਰਸ਼ਨ ਉੱਥੇ ਸਿੱਖ ਭਾਈਚਾਰੇ ਦੇ ਵੀ ਲੋਕ ਕਰਨਗੇ, ਪਰ ਉੱਥੇ ਇਹ ਦੱਸੋ, ਉੱਥੇ ਮੂਰਤੀ ਸਥਾਪਨਾ ਦੀ ਜਿਹੜੀ ਪ੍ਰੈਕਟਿਸ ਹੈਗੀ ਹੈ ਉਹ ਕੌਣ ਕਰੂਗਾ?
ਹੂੰ ਜੀ ਹੂੰ ਜਿਹੜੇ ਸ਼ੰਕਰਾਚਾਰਿਆ ਜੀ।
ਜਿਸਕਾ ਕਾਮ ਸ਼ੰਕਰਾਚਾਰਿਆ ਹੁੰਦੇ ਆ, ਜਿਸਕਾ ਕਾਮ ਉਸੀ ਕੋ ਸਾਜੇ, ਅਧੂਰਾ ਮੰਦਰ ਸੀ।
ਹੂੰ ਹੂੰ
ਮੈਂ ਖੁਦ ਬਹੁਤ ਖੁਸ਼ ਹੋਇਆ, ਮੈਂ ਉਸ ਪ੍ਰੋਗਰਾਮ ਤੇ ਜਿਹੜੇ ਸਾਡੇ ਵੱਲੋਂ ਐਡ ਵੀ ਗਈ ਹੈ, ਮੈਂ ਕਿਉਂਕਿ ਰਾਮ ਮੰਦਿਰ ਦਾ ਉਦਘਾਟਨ ਹੈਗਾ ਸੀ, ਠੀਕ ਹੈ, ਸਾਰੀ ਦੁਨੀਆ ਦੇਖ ਰਹੀ ਸੀ, ਪਰ ਇਹਨਾਂ ਨੇ ਉਹਦਾ ਰਾਜਨੀਤਿਕ ਲਾਹਾ ਲਾਉਣ ਦੀ ਕੋਸ਼ਿਸ਼ ਕੀਤੀ ਕਿ ਰਾਮ ਮੰਦਿਰ ਅਸੀਂ ਲਿਆਂਦਾ।
ਹੂੰ ਜੀ ਹੂੰ ਹੂੰ ਹੂੰ
ਭਗਵਾਨ ਨੂੰ ਲਿਆਉਣ ਵਾਲਾ ਕੋਈ ਵੀ ਨਹੀਂ ਗਾ ਇੱਥੇ।
ਹੂੰ
ਜੇਕਰ ਮੈਂ ਸੋਚਾਂ ਕਿ ਮੈਂ ਭਗਵਾਨ ਨੂੰ ਸੁਰੱਖਿਅਤ ਕਰ ਰਿਹਾ ਹਾਂ ਤੇ ਮੈਂ ਇੱਦਾਂ ਦਾ ਨਹੀਂ ਗਾ ਕਿ ਮੈਂ ਭਗਵਾਨ ਨੂੰ ਸੁਰੱਖਿਅਤ ਕਰ ਸਕਾਂ, ਮੈਂ ਇੰਨਾ ਲਾਇਕ ਨਹੀਂ ਗਾ।
ਜੀ ਹੂੰ
ਇਸ ਬ੍ਰਹਮਾਂਡ ਬਹੁਤ ਵੱਡਾ ਬ੍ਰਹਮਾਂਡ ਹੈਗਾ, ਇਸ ਬ੍ਰਹਮਾਂਡ ਨੂੰ ਚਲਾਉਣ ਵਾਲੇ ਜਿਹੜੇ ਹੈਗੇ ਨਾ, ਇਸ ਬ੍ਰਹਮਾਂਡ ਦੇ ਵਿੱਚ ਬਹੁਤ ਵੱਡੇ ਵੱਡੇ ਪਲੈਨਟਸ ਹੈਗੇ ਆ, ਨੌ ਗ੍ਰਹਿ ਹੈਗੇ ਆ ਇੱਥੇ, ਜਿਹੜੇ ਆਲਵੇਸ ਕੋਈ ਰੈਟਰੋਗ੍ਰੇਡ ਚੱਲਦਾ ਹੈਗਾ ਤੇ ਕੋਈ ਸਿੱਧਾ ਚੱਲਦਾ ਹੈਗਾ ਤੇ ਕੋਈ ਫਾਸਟ ਮੂਵਿੰਗ ਆ।
ਬਿਲਕੁਲ। ਹੂੰ ਹੂੰ ਹੂੰ
ਜਿਹੜੇ ਦੋ ਦੇਵ ਦਰਸ਼ਨ ਦਿੰਦੇ ਆ, ਸੂਰਯ ਦੇਵ, ਚੰਦਰ ਦੇਵ, ਉਹਨਾਂ ਨੂੰ ਸਾਖੀ ਮੰਨ ਕੇ ਕਹਿੰਦਾ ਕਿ ਇਹ ਜਿਹੜੀ ਪ੍ਰੈਕਟਿਸ ਹੈਗੀ ਆ ਨਾ, ਇਹਦਾ ਅਧਿਕਾਰ ਸਿਰਫ ਔਰ ਸਿਰਫ ਸ਼ੰਕਰਾਚਾਰਿਆ ਨੂੰ ਹੈਗਾ ਸੀ।
ਜੀ ਹੂੰ ਹੂੰ
ਇਹਨਾਂ ਨੇ ਅਧੂਰੇ ਨਿਰਮਾਣ ਦੇ ਵਿੱਚ ਉਹ ਪ੍ਰੈਕਟਿਸ ਕੀਤੀ, ਕਿਉਂਕਿ ਇਹਨਾਂ ਨੂੰ ਇਹ ਹੈਗਾ ਸੀ ਕਿ ਅਗਾਂਹ ਚੋਣਾਂ ਆ ਰਹੀਆਂ ਹੈਗੀਆਂ, ਕਿ ਅਸੀਂ ਲੋਕ ਵੋਟ ਬੈਂਕ ਇਕੱਠੀ ਕਰਦੇ ਸੀ।
ਬਿਲਕੁਲ ਵੋਟ ਬੈਂਕ ਇਕੱਠੀ ਕਰ ਲਈ, ਹੂੰ ਹੂੰ
ਕਿਉਂਕਿ ਭਾਜਪਾ ਨੇ ਅੱਜ ਤੱਕ ਕੀਤਾ ਕੀ ਹੈ ਤੁਸੀਂ ਦੱਸੋ?
ਹੂੰ
ਭਾਜਪਾ ਨੇ ਅੱਜ ਤੱਕ ਮਹਾਭਾਰਤ ਦੇ ਉਹ ਚਿਹਰੇ ਲਿਆ ਕੇ ਲੜਾਏ ਆ, ਲੋਕਾਂ ਦੇ ਸੈਂਟੀਮੈਂਟਸ ਨਾਲ ਖੇਡਿਆ।
ਹੂੰ ਹੂੰ
ਜਿਹੜੇ ਐਪੀਸੋਡਸ ਦੇ ਵਿੱਚ ਆਉਂਦੇ ਆ ਚਿਹਰੇ, ਉਹੀ ਚਿਹਰਿਆਂ ਨੂੰ ਫਿਲਮੀ ਅਦਾਕਾਰ ਇੱਕ ਅਲੱਗ, ਇੱਕ ਰੰਗਮੰਚ ਦੇ ਕਲਾਕਾਰ ਅਲੱਗ ਹੋ ਗਏ।
ਜੀ, ਫਿਲਮੀ ਅਦਾਕਾਰ, ਹੂੰ
ਇੱਕ ਹੈਗਾ ਕਿ ਜਿਹੜੇ ਰਿਲੀਜੀਅਸ ਐਪੀਸੋਡ ਆਉਂਦੇ, ਜਿਵੇਂ ਰਮਾਇਣ ਆ ਗਈ, ਮਹਾਭਾਰਤ ਆ ਗਈ, ਉਹਨਾਂ ਦੇ ਵਿੱਚੋਂ ਦਿੱਗਜ ਕਲਾਕਾਰ ਚੁੱਕ ਕੇ ਜਿਨ੍ਹਾਂ ਨਾਲ ਤੁਹਾਡੇ ਸੈਂਟੀਮੈਂਟਸ ਜੁੜੇ ਹੋਣ।
ਜੀ, ਹੂੰ ਜੁੜੇ ਹੋਏ ਨੇ। ਹੂੰ
ਕਿਉਂਕਿ ਜਦੋਂ ਬੰਦਾ ਕਿਸੇ ਨੂੰ ਦੇਖਦਾ ਨਾ, ਕਹਿੰਦੇ ਭਾਵ ਦੇਵਤਾ ਵਿਦਮਨ ਹੈ, ਅਰਥਾਰਥ ਭਾਵ ਮੇ ਹੀ ਦੇਵਤਾ ਵਿਦਮਾਨ ਹੈ।
ਹੂੰ ਹੂੰ ਹੂੰ
ਉਸ ਭਾਵਾਂ ਦੇ ਨਾਲ ਕਿਸੇ ਨੂੰ ਪੂਜਦਾ।
ਹੂੰ
ਅਸੀਂ ਇੱਕ ਫਿਲਮ ਦੇਖ ਕੇ ਭਾਵੁਕ ਹੋ ਜਾਂਦੇ, ਕੋਈ ਸੀਰੀਅਲ ਦੇਖਦੇ ਭਾਵੁਕ ਹੋ ਜਾਂਦੇ, ਕਿਉਂਕਿ ਅਸੀਂ ਭਾਵਾਂ ਦੇ ਵਿੱਚ ਹੀ ਦੇਖਿਆ ਭਗਵਾਨ ਨੂੰ, ਤੇ ਸਾਡੇ ਉਹਨਾਂ ਨਾਲ ਸੈਂਟੀਮੈਂਟਸ ਜੁੜ ਜੁੜ ਜਾਂਦੇ ਆ, ਤੇ ਉਹ ਸੈਂਟੀਮੈਂਟਸ ਨੂੰ ਯੂਜ਼ ਕੀਤਾ ਜਾਂਦਾ ਚੋਣਾਂ ਦੇ ਵਿੱਚ।
ਹੂੰ ਬਿਲਕੁਲ। ਹੂੰ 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 ਹੂੰ
ਉਹ ਉਹਨਾਂ ਨੂੰ ਅਧਿਕਾਰ ਕਿਹਨੇ ਦੇ ਦਿੱਤਾ?
ਹੂੰ
ਕਿਆ ਉਹਨਾਂ ਨੂੰ ਸੰਵਿਧਾਨ ਨੇ ਅਧਿਕਾਰ ਦੇ ਦਿੱਤਾ ਕਿ ਤੁਸੀਂ ਇਦਾਂ ਦੀ ਪ੍ਰੈਕਟਿਸ ਕਰੋ?
ਹੂੰ ਹੂੰ
ਸੰਵਿਧਾਨਾਂ ਦੀ ਉਲੰਘਣ ਕਰਕੇ ਇਹਨਾਂ ਨੇ ਸਾਰੇ ਕੰਮ ਕੀਤੇ ਹੈਗੇ ਆ।
ਗੋਪੀ ਸਾਹਿਬ, ਜਿਵੇਂ ਤੁਸੀਂ ਪਾਰਟੀ ਦੇਖੀ, ਵਿਚਾਰਧਾਰਾ ਦੇਖੀ, ਮਾਨ ਸਾਹਿਬ ਦੇ ਨਾਲ ਜੁੜੇ, ਕਿਉਂਕਿ ਰਵਨੀਤ ਬਿੱਟੂ ਹੋਰੀ ਵੀ ਪੂਰੇ ਸਰਗਰਮ ਨੇ, ਹੁਣ ਬੀਜੇਪੀ 'ਚ ਚਲੇ ਗਏ ਨੇ ਹਨਾ, ਤੁਹਾਨੂੰ ਕੀ ਲੱਗਦਾ ਕਿ ਜਿਹੜੇ ਲੁਧਿਆਣੇ ਦੇ ਲੋਕ ਨੇ ਉਹ ਵਿਚਾਰਧਾਰਾ ਦੇਖਣ ਪਾਰਟੀ ਦੀ ਜਾਂ ਫਿਰ ਜਿਹੜਾ ਸਾਹਮਣੇ ਕੈਂਡੀਡੇਟ ਖੜਾ ਉਹਨੂੰ ਦੇਖਣ?
ਹੂੰ ਦੇਖੋ ਜੀ, ਵਿਚਾਰਧਾਰਾ ਨਾਲ ਤੇ ਲੋਕਾਂ ਦੀ ਵਿਚਾਰਧਾਰਾ ਨਾਲ ਤੇ ਬਹੁਤ ਧੋਖਾ ਕਰਕੇ ਇਹ ਸਾਰੇ ਲੋਕਾਂ ਨੇ ਉਹਨਾਂ ਨੂੰ ਸਭ ਨੂੰ ਖੁੱਡੇ ਲਾਈਨ ਲਾਤਾ ਜਿਨ੍ਹਾਂ ਦੇ ਸੈਂਟੀਮੈਂਟਸ ਹੈਗੇ ਸੀ, ਜਿਨ੍ਹਾਂ ਨੇ ਕਿਹਾ ਸੀ ਕਿ ਰਵਨੀਤ ਬਿੱਟੂ ਜਿੰਦਾਬਾਦ, ਤੇ ਉਹ ਜਲੰਧਰ ਵਾਲੇ ਰਿੰਕੂ ਨੂੰ ਜਿੰਦਾਬਾਦ ਕਹਿ ਕੇ, ਤੇ ਜਿਨ੍ਹਾਂ ਨੇ ਸ਼ਹੀਦਾਂ ਦੇ ਨਾਂ ਤੇ ਰਾਜਨੀਤੀ ਕੀਤੀ।
ਹੂੰ ਹੂੰ ਸੁਸ਼ੀਲ ਰਿੰਕੂ ਜੀ। ਹੂੰ ਬਿਲਕੁਲ।
ਤੁਸੀਂ ਦੇਖੋ ਇਹ ਪਾਰਟੀਆਂ ਖਿੰਡਰ ਬਿੰਡਰ ਕਿਉਂ ਹੋਈਆਂ, ਇਹਨਾਂ ਦਾ ਕਾਰਨ ਸੁਣ ਲਓ।
ਹੂੰ ਹੂੰ
ਪਹਿਲਾਂ ਤੇ ਉਹਨਾਂ ਨੇ ਸ਼ਹੀਦਾਂ ਦੇ ਨਾਮ ਤੇ ਰਾਜਨੀਤੀ ਕੀਤੀ।
ਜੀ।
ਸ਼ਹੀਦਾਂ ਦੇ ਘਰ ਦੇ ਵਿੱਚੋਂ ਇੱਕ ਵੀ ਮੈਂਬਰ ਰਾਜ ਸਭਾ ਨਹੀਂ ਲਿੱਤਾ ਗਿਆ।
ਹੂੰ
ਸਾਰੇ ਸ਼ਾਹੂਕਾਰ ਲੱਲੇ, ਕੋਈ ਰਾਘਵ ਚੱਢਾ ਦਿੱਲੀ ਤੋਂ ਲਿਆ ਕੇ ਬਿਠਾਤਾ,
ਹੂੰ
ਜਿਨ੍ਹਾਂ ਨੂੰ ਪੰਜਾਬ ਦੀ ਆਵਾਮ ਜਾਣਦੀ ਨਹੀਂ ਸੀ, ਉਹ ਚਿਹਰੇ ਲਿਆ ਕੇ ਬਿਠਾਤੇ ਜਿਨ੍ਹਾਂ ਬਾਰੇ ਪਤਾ ਨਹੀਂ ਸੀ।
ਹੂੰ
ਸ਼ਹੀਦਾਂ ਦੇ ਪਰਿਵਾਰ ਦੇ ਵਿੱਚੋਂ ਤੇ ਇੱਕ ਬੰਦਾ ਨਹੀਂ ਆਇਆ।
ਹੂੰ ਹਾਲਾਂਕਿ ਕਿਹਾ ਗਿਆ ਸੀਗਾ ਖਾਲੜਾ ਜੀ ਦੇ ਪਰਿਵਾਰ ਦੇ ਵਿੱਚੋਂ ਕਿ ਉਹਨਾਂ ਨੂੰ ਲੈ ਕੇ ਆਉਣਾ, ਉਹਨਾਂ ਨੂੰ ਵੀ ਲਿਆਤਾ ਗਿਆ, ਇਹ ਸੈਂਟੀਮੈਂਟ ਨਾਲ ਖੇਡਿਆ ਗਿਆ।
ਭਗਤ ਸਿੰਘ ਦੇ, ਹੂੰ ਹਾਂਜੀ, ਕਿਸੇ ਨੂੰ ਨਹੀਂ। ਹਾਂਜੀ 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 ਇਹ ਲੋਕਾਂ ਨੂੰ ਪਹਿਲਾਂ ਦਿਖਾਇਆ ਕਿ ਅਸੀਂ ਆਮ ਆਦਮੀ ਪਾਰਟੀ ਹਾਂ।
ਹੂੰ
ਲੋਕਾਂ ਨੂੰ ਲੱਗਿਆ ਕਿ ਆਮ ਆਦਮੀ ਪਾਰਟੀ ਤੁਹਾਡੀ ਵੀ ਪਾਰਟੀ ਹੈ, ਇਹ ਮੇਰੀ ਵੀ ਪਾਰਟੀ।
ਹੂੰ
ਹਰ ਆਮ ਇਨਸਾਨ ਨੂੰ ਲੱਗਿਆ ਕਿ ਇਹ ਮੇਰੀ ਪਾਰਟੀ ਹੈ, ਕਿਉਂਕਿ ਹਰ ਇੱਕ ਵਿਅਕਤੀ ਆਪਣੇ ਆਪ ਨੂੰ ਆਮ ਮੰਨਦਾ, ਕਿਉਂਕਿ ਜਦੋਂ ਸਰਕਾਰੇ ਦਰਬਾਰੇ ਜਾਂਦਾ, ਅਫਸਰਾਂ ਦੇ ਕੋਲੇ ਜਾਂਦਾ, ਤੇ ਜਦੋਂ ਉਹਦੀ ਸੁਣਵਾਈ ਨਹੀਂ ਹੁੰਦੀ ਨਾ ਇਸ ਨਿਜ਼ਾਮ ਦੇ ਵਿੱਚ, ਤੇ ਫਿਰ ਉਹ ਆਪਣੇ ਆਪ ਨੂੰ ਆਮ ਹੀ ਮੰਨਦਾ ਹੈਗਾ।
ਬਿਲਕੁਲ। ਹੂੰ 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 ਹੂੰ
ਜਦੋਂ ਉਹਨੂੰ ਇਨਸਾਫ ਨਹੀਂ ਮਿਲਦਾ ਨਾ ਕੋਰਟਾਂ ਕਚਹਿਰੀਆਂ ਦੇ ਵਿੱਚੋਂ ਨਾ ਥਾਣਿਆਂ ਦੇ ਵਿੱਚੋਂ, ਤੇ ਉਹ ਆਮ ਮੰਨਦਾ।
ਹੂੰ
ਉਹਨੂੰ ਇਨਸਾਫ ਦੀ ਉਮੀਦ ਇੱਕੋ ਨਜ਼ਰ ਆਉਂਦੀ, ਕੋਈ ਪੋਲੀਟੀਕਲ ਪਾਰਟੀ ਆਏਗੀ ਕਿ ਇੱਕ ਨਵਾਂ ਨਿਜ਼ਾਮ ਲੈ ਕੇ ਆਏਗੀ, ਸ਼ਾਇਦ ਬਦਲਾਵ ਆ ਜਾਵੇ।
ਹੂੰ ਹੂੰ ਹੂੰ
ਉਸ ਬਦਲਾਵ ਦੇ ਭੁਲੇਖੇ ਇਹਨਾਂ ਨੇ ਹਨੇਰੀ ਲਿਆਤੀ।
ਹੂੰ
ਉਸ ਹਨੇਰੀ ਦੇ ਵਿੱਚ ਸਾਰੇ ਰੁੜ ਗਏ, ਕਈ ਚੰਗੇ ਬੰਦੇ ਵੀ ਰੁੜ ਗਏ, ਕਈ ਚੰਗੇ ਬੰਦੇ ਰੁੜ ਗਏ, ਤੇ ਜਿਹੜੇ ਫਿਰ ਕੁਝ ਕਰਦੇ ਸੀ ਤੇ ਉਹ ਖਤਮ ਹੋ ਗਿਆ ਸਾਰਾ ਕੁਝ।
ਹੂੰ ਹੂੰ ਹੂੰ
ਇਹਨਾਂ ਨੇ ਪੰਜਾਬ ਦਾ, ਪੰਜਾਬ ਅੱਜ ਤੱਕ ਬਚਿਆ ਆਇਆ ਸੀ ਫਿਰ ਵੀ, ਪਰ ਹੁਣ ਨਹੀਂ ਬਚੇਗਾ ਜਿਹੜੇ ਹੱਥਾਂ 'ਚ ਆ ਗਿਆ।
ਬਿਲਕੁਲ। ਹੂੰ ਹੂੰ
ਇਸ ਤੋਂ ਪਹਿਲਾਂ ਜਿਹੜੇ ਕਾਂਗਰਸ ਦੇ ਰਵਨੀਤ ਬਿੱਟੂ ਗਏ ਆ, ਇਹਨਾਂ ਦੀ ਗਾਥਾ ਹੈਗੀ ਹੈ ਕਿ
ਹੂੰ
ਇਹਨਾਂ ਨੇ ਅੱਜ ਤੱਕ ਰਾਜਨੀਤੀ ਕੀਤੀ ਹੈ, ਸਿਲਵਰ ਸਪੂਨ ਲੈ ਕੇ ਪੈਦਾ ਹੋਏ ਆ।
ਹੂੰ
ਇਹਨਾਂ ਨੇ ਰਾਜਨੀਤੀ ਕੀਤੀ ਆਪਣੇ ਦਾਦਾ ਜੀ ਦੇ ਨਾਂ ਤੇ, ਉਹਨਾਂ ਦੇ ਨਾਂ ਤੇ ਰਾਜਨੀਤੀ ਕੀਤੀ, ਪਰ ਲੋਕ ਇਹ ਭੁੱਲ ਜਾਂਦੇ ਆ, ਕਈ ਨਜਾਇਜ਼ ਸਿੱਖ ਬੱਚਿਆਂ ਨੂੰ ਮਾਰਿਆ ਗਿਆ ਅੱਤਵਾਦ ਦੇ ਦੌਰ ਦੇ ਵਿੱਚ।
ਹੂੰ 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 ਹੂੰ
ਇੱਕ ਝੂਠਾ ਪਰਚਾ ਦਰਜ ਹੋ ਜਾਵੇ ਨਾ, ਤੁਹਾਡੀ ਜ਼ਿੰਦਗੀ ਬਦਲ ਦਿੰਦਾ, ਸਿਰਫ ਇੱਕ ਝੂਠਾ ਮੁਕੱਦਮਾ।
ਹੂੰ ਹੂੰ ਹੂੰ
ਤੇ ਜਿੰਨਾ ਘਰਾਂ ਦੇ ਵਿੱਚ ਕਦੀ ਇਨਕਾਊਂਟਰ ਮੁਕਾਬਲਿਆਂ 'ਚ ਜਿਨ੍ਹਾਂ ਦੇ ਬੱਚੇ ਮਾਰੇ ਜਾਂਦੇ ਨਾ, ਉਸ ਘਰਾਂ ਦੀ ਪੀੜ ਪੁੱਛ ਕੇ ਦੇਖੋ।
ਹੂੰ
ਇਹ ਤੇ ਜਿਹੜੇ ਲੋਕ ਨਾ ਭੁੱਲ ਚੁੱਕੇ ਆ, ਜਿਨ੍ਹਾਂ ਨੂੰ ਦੋ ਜੀ ਬੀ ਡਾਟਾ ਮਿਲਦਾ, ਤਿੰਨ ਜੀ ਬੀ ਡਾਟਾ ਮਿਲਦਾ, ਉਸ ਡਾਟੇ ਦੇ ਵਿੱਚੋਂ ਰੀਲਾਂ ਬਣਾਉਣ ਦੇ ਵਿੱਚ ਵਿਅਸਤ ਹੋ ਗਏ।
ਹੂੰ
ਉਹਨਾਂ ਨੂੰ ਭੁਲਾਤਾ ਗਿਆ, ਉਹਨਾਂ ਨੂੰ ਇਹ ਭੁਲਾਤਾ ਗਿਆ ਕਿ ਤੁਹਾਡਾ ਰੋਜ਼ ਦਾ ਕਿੰਨਾ ਨੁਕਸਾਨ ਹੁੰਦਾ ਪਿਆ, ਕਿ ਜਿਹੜਾ ਮਹੀਨਾ ਪਹਿਲਾਂ ਤੀਹ ਦਿਨ ਦਾ ਸੀ ਉਹ ਅਠਾਈ ਦਿਨ ਦਾ ਹੋ ਗਿਆ, ਅਠਾਈ ਤੋਂ ਚੌਵੀ ਦਿਨ ਦਾ ਹੋ ਗਿਆ।
ਹੂੰ ਹੂੰ ਹੂੰ
ਤੁਹਾਨੂੰ ਰੋਜ਼ ਦੇ ਰੋਜ਼ ਕੰਪਨੀਆਂ ਖਾ ਰਹੀਆਂ ਤੁਹਾਡਾ ਪੈਸਾ।
ਬਿਲਕੁਲ
ਕਿੰਨੇ ਯੂਜ਼ਰਸ ਹੈਗੇ ਆ, ਤੀਹਾਂ ਤੋਂ ਅਠਾਈ ਦਿਨ ਤੇ ਆ ਗਏ, ਅਠਾਈਆਂ ਤੋਂ ਚੌਵੀਆਂ ਦਿਨ ਤੇ ਆ ਗਏ।
ਹੂੰ
ਤੇ ਪਰ ਲੋਕਾਂ ਨੂੰ ਇਹ ਨਹੀਂ ਪਤਾ, ਲੋਕਾਂ ਨੂੰ ਤੇ ਸਿਰਫ ਇਹ ਲੱਗਦਾ ਪਿਆ ਕਿ ਹਾਂ ਅਸੀਂ ਰੀਲ ਬਣਾਉਣੀ ਹੈ। ਇੱਕ ਰੀਲ ਬਣਦੀ ਹੈ ਜਿਹਦੇ ਤੇ ਕੋਈ ਮਟਕ ਮਟਕ ਕੇ ਡਾਂਸ ਕਰਦਾ, ਉਹਨੂੰ ਕਰੋੜਾਂ ਵਿਊ ਹੋ ਜਾਂਦੇ ਆ।
ਹੂੰ ਹੂੰ ਹੂੰ
ਪਰ ਜਦੋਂ ਕੋਈ ਪੰਥ ਦੀ ਗੱਲ ਕਰਦਾ, ਜਦੋਂ ਕੋਈ ਇਨਸਾਫ ਦੀ ਗੱਲ ਕਰਦਾ, ਜਿਹੜੇ ਇਨਸਾਫ ਪਸੰਦ ਲੋਕ ਆ ਉਹ ਗੱਲ ਕਰਦੇ ਆ ਆਪਣੇ ਨਾਲ ਹੋਏ ਜ਼ੁਲਮ ਦੀ, ਤੇ ਉਹਨਾਂ ਨੂੰ ਸੌ ਲਾਈਕ ਨਹੀਂ ਹੁੰਦਾ।
ਹੂੰ ਹੂੰ
ਉਹ ਕਹਿੰਦੇ ਆ ਤੇ ਕੱਟੜਵਾਦੀ ਆ।
ਹੂੰ ਰੀਲਾਂ ਵਾਲੇ ਰੀਅਲ ਲਾਈਫ ਭੁੱਲ ਗਏ।
ਭੁੱਲ ਗਏ ਜੀ।
ਹੂੰ।
ਇਹ ਤੇ ਜਦੋਂ ਉਹਨਾਂ ਦੇ ਪੈਰਾਂ ਥੱਲੇ ਜ਼ਮੀਨ ਕੱਢੀ, ਜਿਵੇਂ ਟਿਕਟੌਕ ਬੰਦ ਕੀਤਾ ਤੇ ਇਹ ਅਨਇੰਪਲੋਇਮੈਂਟ ਸੈਕਟਰ ਇਕੱਠਾ ਕਰਤਾ ਇਹਨਾਂ ਨੇ ਸਾਰਾ, ਸਾਰਾ ਅਨਇੰਪਲੋਇਮੈਂਟ ਸੈਕਟਰ, ਜਦੋਂ ਮਰਜ਼ੀ ਜਿਹਦੀ ਮਰਜ਼ੀ ਜ਼ਮੀਨ ਖਿੱਚ ਲੈਣ ਪੈਰਾਂ ਥੱਲੋਂ।
ਹੂੰ ਜੀ ਬਿਲਕੁਲ।
ਤੇ ਸੋ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਤੁਸੀਂ ਇਹ ਸਮਝੋ, ਪੰਜਾਬ ਦੇ ਲੋਕਾਂ ਦਾ ਭਵਿੱਖ ਦਾਅ ਤੇ ਲੱਗ ਗਿਆ।
ਹੂੰ।
ਪੰਜਾਬ ਇੱਕ ਬੜਾ ਸੈਂਸਿਟਿਵ ਸੂਬਾ ਹੈਗਾ, ਨੁੱਕਰ ਦੇ ਵਿੱਚ ਅਸੀਂ ਬੈਠੇ ਹੋਏ ਹਾਂ। ਇਕਨੋਮਿਕਲ ਕੋਰੀਡੋਰ ਸਾਡੇ ਜਿਹੜੇ ਬਾਰਡਰ ਆ, ਉਹ ਬਾਰਡਰ ਸਾਨੂੰ ਇਹ ਕਹਿ ਕੇ ਬੰਦ ਕੀਤੇ ਜਾਂਦੇ ਕਿ ਜਦੋਂ ਸਰਦਾਰ Simranjeet Singh Mann ਗੱਲ ਕਰਦਾ ਉਦੋਂ ਤੇ ਕਹਿੰਦੇ ਕਿ ਪਾਕਿਸਤਾਨ ਦੀ ਗੱਲ ਕਰਦਾ, ਇਹ ਤੇ ਅੱਤਵਾਦ ਦੀ ਗੱਲ ਕਰਦਾ।
ਹੂੰ ਹੂੰ।
ਪਰ ਉਹੀ ਜਦੋਂ ਰਿਲਾਇੰਸ ਅੰਬਾਨੀ ਗਰੁੱਪ ਜਦੋਂ ਗੁਜਰਾਤ ਦੇ ਪੋਰਟਾਂ ਤੋਂ ਸਮਾਨ ਭੇਜਦੇ ਆ ਤੇ ਉਹੀ ਸਮਾਨ ਜਾਂਦਾ, ਤੇ ਉਦੋਂ ਵੱਖਵਾਦੀ ਤੇ ਅੱਤਵਾਦ ਦੀ ਕਦੇ ਗੱਲ ਨਹੀਂ ਹੋਏਗੀ।
ਹੂੰ। ਹੂੰ
ਚਾਈਨਾ ਸਾਡੀ ਜ਼ਮੀਨ ਦੱਬੀ ਬੈਠਾ, ਉਹਦੀ ਕਦੀ ਗੱਲ ਨਹੀਂ ਹੋਏਗੀ।
ਹੂੰ
ਧੀਰੇਂਦਰ ਸ਼ਾਸਤਰੀ ਗੱਲ ਕਰਦਾ ਬੜੀ ਵੱਡੀ ਗੱਲ ਕਰਦਾ ਕਿ ਹਮ Hindu ਰਾਸ਼ਟਰ ਬਣਾ ਕੇ रहेंगे।
ਜੀ, ਹੂੰ ਹੂੰ
ਠੀਕ ਹੈ ਜੀ, ਉਹਦੇ ਉੱਤੇ ਕਦੀ ਵੀ ਐਨ ਐਸ ਏ ਨਹੀਂ ਲੱਗਦੀ।
ਹੂੰ
ਇਹਦਾ ਮਤਲਬ ਹੈ ਰਾਜ,
ਹੂੰ
ਤੁਹਾਡਾ ਰਾਜ ਤੁਹਾਡੀ ਤਾਕਤ। ਮੈਂ ਪੰਜਾਬ ਦੇ ਲੋਕਾਂ ਨੂੰ ਵੀ ਕਹਿੰਦਾ ਕਿ ਤੁਸੀਂ ਹਮੇਸ਼ਾ ਤੋਂ ਹਮੇਸ਼ਾ ਲੋਕਾਂ ਦੀਆਂ ਸਰਕਾਰਾਂ ਬਣਾਉਂਦੇ ਰਹੇ ਹੋ, ਆਪਣੀ ਸੂਬਾ ਖੇਤਰੀ ਪਾਰਟੀ ਦੀ ਸਰਕਾਰ ਬਣਾਓ ਜਿਹਦਾ ਸਟੈਂਡ ਅੱਜ ਤੱਕ ਬਦਲਿਆ ਨਹੀਂ।
ਹੂੰ ਤੁਹਾਨੂੰ ਕੀ ਲੱਗਦਾ ਕਿਹੜਾ ਰਾਸ਼ਟਰ ਹੋਣਾ ਚਾਹੀਦਾ? ਤੁਸੀਂ ਜਿਵੇਂ ਇਹ ਚੀਜ਼ਾਂ ਕਹਿ ਰਹੇ
ਜਿਵੇਂ ਇਹ ਆਪਣਾ ਮਹਾਰਾਜਾ Ranjit Singh ਦੇ ਰਾਜ ਵਰਗਾ ਰਾਜ, ਤੁਸੀਂ ਉਸ ਰਾਜ ਦੀ ਕਲਪਨਾ ਕਰਕੇ ਦੇਖੋ, ਉਸ ਰਾਜ ਦੀ ਕਲਪਨਾ ਕਰਕੇ ਦੇਖੋ ਜਿੱਥੇ ਸੋਮਨਾਥ ਮੰਦਰ,
ਹੂੰ ਹੂੰ ਜੀ,
ਸੋਮਨਾਥ ਮੰਦਰ ਦੇ ਜਿਹੜੇ ਗੇਟ ਹੈਗੇ ਸੀ,
ਹੂੰ
ਉਹਨਾਂ ਨੂੰ ਗੇਟਾਂ ਨੂੰ ਜਦੋਂ ਉੱਥੋਂ ਲਿਆਂਦਾ ਗਿਆ ਵਾਪਸ ਅ ਗਜਨੀ ਦੇ ਅਟੈਕ ਤੋਂ ਬਾਅਦ, ਉਹ ਗੇਟ ਵਾਪਸ ਲਿਆਂਦੇ ਗਏ।
ਹੂੰ ਜੀ,
ਫਿਰ ਉਹਨਾਂ ਨੇ ਕਾਸ਼ੀ ਵਿਸ਼ਵਨਾਥ ਦੇ ਉੱਤੇ ਸੋਨਾ ਚੜਾਇਆ, ਠੀਕ ਹੈ।
ਸੋਨਾ ਚੜਾਇਆ।
ਉਹਨਾਂ ਦੇ ਰਾਜ ਦੇ ਵਿੱਚ ਕਈ Hindu ਰਾਜੇ ਸੁਰੱਖਿਅਤ ਸੀ, ਕਈ Hindu ਗਵਰਨਰ ਸੀ, ਕਸ਼ਮੀਰ ਦੇ ਗਵਰਨਰ ਸੀ, ਕਈ ਮੁਸਲਮਾਨ ਉੱਚ ਅਹੁਦਿਆਂ ਤੇ ਵਿਰਾਜਮਾਨ ਸੀ ਤੇ ਕਿਸੇ ਧੀ ਭੈਣ ਦੀ ਬੇਪਤੀ ਨਹੀਂ ਹੁੰਦੀ ਸੀ, ਇੱਦਾਂ ਜਾਤੀਆਂ ਨਹੀਂ ਹੁੰਦੀਆਂ ਸੀ।
ਹੂੰ ਹੂੰ ਜੀ ਹੂੰ
ਹੁਣ ਲਗਾਤਾਰ ਰੋਜ਼ ਆ ਰਿਹਾ ਹੈਗਾ ਕਿ ਕਿੱਦਾਂ ਮੁਸਲਮ ਭਾਈਚਾਰੇ ਦੇ ਧੀਆਂ ਭੈਣਾਂ ਜਾ ਰਹੀਆਂ, ਉਹਨਾਂ ਨਾਲ ਕਿੱਦਾਂ ਹੋਲੀ ਦੇ ਉੱਤੇ ਬਦਸਲੂਕੀਆਂ ਕੀਤੀਆਂ ਜਾ ਰਹੀਆਂ ਹੈਗੀਆਂ।
ਹੂੰ ਰੰਗ ਹੂੰ
ਸੋ ਇਹ ਬਦਸਲੂਕੀਆਂ ਬਰਦਾਸ਼ਤ ਕਰਨ ਯੋਗ ਨਹੀਂ ਹੈਗੀਆਂ।
ਹੂੰ ਗੋਪੀ ਸਾਹਿਬ, ਜਾਂਦੇ ਅਖੀਰਲਾ ਸਵਾਲ ਲੈਣਾ ਚਾਹਾਂਗਾ। ਜਿਹੜੇ ਲੋਕਾਂ ਨੂੰ ਹਜੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਅਵੇਅਰ ਨਹੀਂ ਹੈਗੇ ਜਾਂ ਪਤਾ ਨਹੀਂ ਹੈਗਾ, ਇੰਸਟਾਗ੍ਰਾਮ, ਟਿਕਟੌਕ ਇਹਨਾਂ ਦੇ ਉੱਤੇ ਮਸਰੂਫ ਨੇ, ਉਹਨਾਂ ਨੂੰ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕਰਨਾ ਕੀ ਚਾਹੀਦਾ ਹੈ? ਹੁਣ VOTING ਹੋਏਗੀ, ਐਮਪੀ ਚੁਣਿਆ ਜਾਣਾ, ਪ੍ਰਧਾਨ ਮੰਤਰੀ ਚੁਣਿਆ ਜਾਣਾ, ਲੋਕਾਂ ਨੂੰ ਫਿਰ ਕੀ ਰਹਿਣਾ ਚਾਹੀਦਾ ਹੈ? ਦੋ ਹਜ਼ਾਰ ਪੱਚੀ ਸੌ ਤੱਕ ਨਿਗਾਹ ਰੱਖਣੀ ਚਾਹੀਦੀ ਹੈ, ਬੋਤਲ ਤੱਕ ਨਿਗਾਹ ਰੱਖਣੀ ਚਾਹੀਦੀ ਹੈ, ਜਾਂ ਫਿਰ ਫਿਊਚਰ ਦੀ ਨਿਗਾਹ ਰੱਖਣੀ ਚਾਹੀਦੀ ਹੈ?
ਅਸੀਂ ਆਪਣੇ ਘਰ ਦੇ ਵਿੱਚੋਂ ਇੱਕ ਕੋਲੀ ਖੰਡ ਦੀ ਦਿੰਦੇ ਆ ਨਾ ਕਿਸੇ ਨੂੰ,
ਹੂੰ
ਤਾਂ ਦਸ ਵਾਰੀ ਸੋਚਦੇ ਆ
ਬਿਲਕੁਲ।
ਕਿ ਕੋਲੀ ਖੰਡ ਦੀ ਦੇਣ ਲੱਗੇ ਇਹਨੂੰ ਘੱਟ ਕਰ ਦਈਏ ਥੋੜ੍ਹੀ ਜਿਹੀ।
ਹੂੰ ਵਾਹ
ਅਗਲਾ ਕਹਿੰਦਾ ਕੋਲੀ ਖੰਡ ਦੀ ਲੈਣ ਆਇਆ ਕਿ ਨਹੀਂ ਇਹ ਪੂਰੀ ਭਰ ਗਈ, ਇਹਨੂੰ ਥੋੜ੍ਹੀ ਜਿਹੀ ਘਟਾ ਦਈਏ, ਜਾਂ ਇਹਨੇ ਸਾਡੇ ਕੋਲ ਦੋ ਸੌ ਰੁਪਈਆ ਮੰਗ ਲਿਆ, ਆਪਾਂ ਇਹਨੂੰ ਸੋਚ ਸਾਰ ਦਈਏ।
ਹੂੰ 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 ਹੂੰ
ਆਪਾਂ ਸੌ ਰੁਪਈਆ ਦੇਣ ਲੱਗਿਆਂ ਸੋਚਦੇ ਹਾਂ, ਆਪਾਂ ਖੰਡ ਦੀ ਕੋਲੀ ਦੇਣ ਲੱਗਿਆਂ ਸੋਚਦੇ, ਪਰ ਆਪਣੀ ਮੱਤ ਦਾ ਦਾਨ ਦੇਣ ਲੱਗਿਆ ਕਦੇ ਵੀ ਨਹੀਂ ਸੋਚਿਆ।
ਜੀ ਹੂੰ ਹੂੰ ਬਿਲਕੁਲ।
ਤੁਸੀਂ ਕਦੀ ਸੋਚਿਆ ਕਿ ਤੁਹਾਡੀ ਮੱਤ ਦਾ ਦਾਨ ਅਗਲਾ ਕਿਤੇ ਗਲਤ ਯੂਜ਼ ਕਰ ਜਾਵੇ?
ਹੂੰ ਹੂੰ
ਤੁਹਾਡੀ ਮੱਤ ਦਾ ਦਾਨ ਅਗਲਿਆਂ ਨੇ ਵਰਤ ਕੇ ਤੁਸੀਂ ਦੇਖੋ ਤੁਹਾਡੇ ਨਾਲ ਕੀਤਾ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਸੂਬੇ ਦੀ ਸਰਕਾਰ ਨੇ।
ਹੂੰ ਹੂੰ
ਕਹਿੰਦੇ ਸਿਕਿਉਰਟੀਆਂ ਨਹੀਂ ਲਵਾਂਗੇ, ਪੂਰੀਆਂ ਸਿਕਿਉਰਟੀਆਂ ਅੱਜ ਤੱਕ ਇੰਨੀਆਂ ਸਿਕਿਉਰਟੀਆਂ ਕਿਸੇ ਨੇ ਨਹੀਂ ਲਿੱਤੀਆਂ।
ਬਿਲਕੁਲ। ਹੂੰ
ਵੀਆਈਪੀ ਕਲਚਰ ਖਤਮ ਕਰਾਂਗੇ ਪੂਰਾ, ਉਹਨਾਂ ਨੇ ਵੀਆਈਪੀ ਕਲਚਰ ਖਤਮ ਕੀਤਾ, ਪਰ ਉਹਦੇ ਨਾਲ ਨਾਲ ਉਹਨਾਂ ਨੇ ਵੀਵੀਆਈਪੀ ਸ਼ੁਰੂ ਕਰਤਾ।
ਹੂੰ ਹੂੰ
ਉਹ ਉਹਨਾਂ ਨੂੰ ਤੁਸੀਂ ਕਹਿ ਨਹੀਂ ਸਕਦੇ ਕਿਉਂਕਿ ਉਹਨਾਂ ਕੋਲੇ ਹਰ ਗੱਲ ਦਾ ਜਵਾਬ ਹੋਏਗਾ।
ਫਿਰ ਲੋਕ ਸਮਝ ਨਹੀਂ ਪਾਏ ਹੋਣਗੇ ਵੀ।
ਲੋਕ ਸਮਝਦੇ ਨਹੀਂ ਪਏ।
ਹੂੰ
ਲੋਕ ਲੋਕ ਕਹਿੰਦੇ ਆ ਕਿ ਸਾਨੂੰ ਬਿਜਲੀ ਫ੍ਰੀ ਮਿਲ ਰਹੀ ਆ।
ਹੂੰ
ਮੈਂ ਕਹਿੰਦਾ ਤੁਸੀਂ ਸਾਨੂੰ ਦੋ ਸੌ ਯੂਨਿਟ ਬਿਜਲੀ ਨਾ ਦੇਵੋ, ਤੁਸੀਂ ਚਾਰ ਰੁਪਏ ਯੂਨਿਟ ਕਰ ਦਿਓ, ਸਭ ਨੂੰ ਇੱਕ ਸਮਾਨ ਰੱਖੋ।
ਜੀ ਹੂੰ ਜੀ
ਜਦੋਂ ਤੁਸੀਂ ਚਾਰ ਰੁਪਏ ਯੂਨਿਟ ਬਿਜਲੀ ਕਰ ਦਿਓਗੇ ਨਾ, ਤੇ ਸਾਰਿਆਂ ਦਾ ਬਿੱਲ ਇੱਕ ਭਾਅ ਆਏਗਾ।
ਜੀ ਬਿਲਕੁਲ
ਤੁਸੀਂ ਕਿਉਂ ਤੁਸੀਂ ਲੋਕਾਂ ਨੂੰ ਮੰਗਤੇ ਬਣਾਉਂਦੇ ਹੋ?
ਬਿਲਕੁਲ।
ਪੰਜਾਬ ਦੇ ਲੋਕ ਆ, ਲੰਗਰ ਲਾਉਂਦੇ ਆ, ਹਮੇਸ਼ਾ ਲੋਕਾਂ ਲਈ ਖੜੇ ਆ, ਆਪਣਾ ਸਿਰ ਦਿੰਦੇ ਆ, ਤੇ ਜਿਹੜੇ ਲੋਕਾਂ ਨੂੰ ਰਜਾ ਸਕਦੇ ਆ, ਉਹ ਕਿਆ ਤੁਹਾਡੇ ਦੋ ਸੌ ਯੂਨਿਟ ਬਿਜਲੀ ਪਿੱਛੇ ਖੜੇ ਹੋ ਨਾ?
ਹੂੰ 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 ਜੀ ਬਿਲਕੁਲ।
ਉਹਨਾਂ ਨੂੰ ਮਤਲਬ ਕਿ ਇਹ ਚਾਹੀਦਾ ਕਿ ਚਾਰ ਰੁਪਏ ਯੂਨਿਟ। ਇਸ ਲਈ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ।
ਹੂੰ
ਤੁਹਾਡਾ ਭਾਈ ਮੱਤ ਦਾ ਦਾਨ ਹੈ, ਇਹ ਤੁਸੀਂ ਬਹੁਤ ਸੋਚ ਸਮਝ ਕੇ ਦਿਓ।
ਹੂੰ ਹੂੰ
ਤੇ ਤੁਸੀਂ ਇੱਕ ਵਾਰੀ ਸੋਚ ਕੇ ਨਿਗਾਹ ਮਾਰਿਓ ਕਿ ਸੰਗਰੂਰ ਦੇ ਵਿਕਾਸ ਵੱਲ, ਕਿ ਬਾਈ ਇਲੈਕਸ਼ਨਸ ਦੇ ਵਿੱਚੋਂ ਸਰਦਾਰ Simranjeet Singh Mann ਸਾਹਿਬ ਜਿੱਤੇ ਆ ਤੇ ਉਹਨਾਂ ਨੇ ਕੀ ਕੀ ਕੀਤਾ ਹੈ, ਕੀ ਉਪਲਬਧੀਆਂ ਆਈਆਂ ਤੇ ਕੀ ਉੱਥੇ ਹਨੇਰੀ ਲਿਆਤੀ ਅੱਤਵਾਦ ਦੀ, ਕਿ ਕੀ ਉੱਥੇ ਟੈਰਰਿਜ਼ਮ ਆ ਗਿਆ ਸੰਗਰੂਰ ਦੇ ਵਿੱਚ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈਗਾ, ਉਹਨਾਂ ਨੂੰ ਸੱਚ ਝੂਠ ਦਾ ਗਿਆਨ ਹੋਣਾ ਚਾਹੀਦਾ ਕਿ ਪੰਥ ਦੇ ਨਾਲ ਹੋਏ ਧੱਕੇ ਬਾਰੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇੰਨੀ ਕੌਮ ਦੇ ਲੋਕਾਂ ਦਾ ਬਲੀਦਾਨ ਹੋਇਆ ਤੇ ਤਰਾਸਦੀ ਰਹੀ ਸਾਡੀ ਇਨਸਾਫ ਲੈਣ ਦੀ, ਤੇ ਜੋ ਸਿੱਖ ਭਰਾਵਾਂ ਦਾ ਬਣਦਾ ਮਾਨ ਹੈਗਾ ਉਹਨਾਂ ਨੂੰ ਅੱਜ ਤੱਕ ਮਿਲ ਨਹੀਂ ਸਕਿਆ।
ਹੂੰ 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 ਬਿਲਕੁਲ। ਹੂੰ ਹੂੰ ਹੂੰ
ਜਦ ਕਿ ਇੱਕ ਰਾਜ ਹੋਵੇ ਜਿਹਦਾ, ਉਹ ਤੇ ਜੋ ਮਰਜ਼ੀ ਕਰ ਸਕਦਾ ਸੀ। ਉਹ ਦਿੱਲੀ ਤੋਂ ਉਹਨਾਂ ਨੂੰ ਚੱਕ ਨਹੀਂ ਲਿਆਏ ਸੀ, ਕੀ ਨਾਮ ਸੀ, ਮੈਨੂੰ ਉਹਨਾਂ ਦਾ ਨਾਮ ਨਹੀਂ ਯਾਦ ਆ ਰਿਹਾ।
ਬੱਗਾ ਜੀ, ਹੂੰ ਤੇਜਿੰਦਰ ਬੱਗਾ।
ਬੱਗਾ ਜੀ, ਤਜਿੰਦਰ ਬੱਗਾ ਜੀ, ਤਜਿੰਦਰ ਬੱਗਾ ਜੀ ਚੱਕ ਲਿਆਏ।
ਹੂੰ
ਤਜਿੰਦਰ ਬੱਗਾ ਜੀ ਨੂੰ ਚੱਕ ਕੇ ਲਿਆਏ, ਗੱਲ ਰਾਜ ਦੀ ਆ।
ਹੂੰ ਵਾਪਸ ਲੈ ਗਏ ਸੀਗੇ ਅਗਲੇ।
ਕਿੱਥੋਂ ਅੱਧੇ ਰਾਹ ਚੋਂ ਵਾਪਸ ਲੈ ਗਏ, ਹਰਿਆਣੇ 'ਚ, ਹਰਿਆਣਾ ਕ੍ਰਾਸ ਨਹੀਂ ਕਰਨ ਦਿੱਤਾ।
ਹਰਿਆਣੇ ਚ ਹੀ, ਹਰਿਆਣਾ ਕ੍ਰਾਸ ਨਹੀਂ ਕਰਨ ਦਿੱਤਾ। ਹੂੰ ਹੂੰ ਹੂੰ
ਉਹ ਕੋਈ ਬਾਹੂਬਲੀ ਥੋੜੀ ਸੀ। ਜੇਕਰ ਤੁਸੀਂ ਸੋਚੋ ਕਿ ਬਹੁਤ ਉਹਦੇ ਮਤਲਬ ਕਿ ਬੀਜੇਪੀ ਦਾ ਲੀਡਰ ਸੀ।
ਲੀਡਰ ਸੀਗਾ ਬੀਜੇਪੀ ਦਾ।
ਗੱਲ ਇੱਥੇ ਆਂਦੀ, ਗੱਲ ਰਾਜ ਦੀ ਹੈ।
ਹੂੰ ਹੂੰ
ਜੇਕਰ ਤੁਹਾਡਾ ਰਾਜ ਹੁੰਦਾ, ਤੁਹਾਡਾ ਪੰਜਾਬ ਚੋਂ ਆ ਕੇ ਬੱਚਾ ਚੁੱਕ ਕੇ ਲੈ ਗਏ,
ਹੂੰ ਪ੍ਰਿਤਪਾਲ ਹਰਿਆਣਾ।
ਪ੍ਰਿਤਪਾਲ ਜਾਂ ਅੰਮ੍ਰਿਤਪਾਲ, ਇਹ ਤੁਹਾਡੇ ਪੰਜਾਬ ਚੋਂ ਆ ਕੇ ਬੱਚੇ ਚੁੱਕ ਕੇ ਲੈ ਗਏ, ਤੇ ਅੱਜ ਉਹਨਾਂ ਦੇ ਮਾਪੇ ਕਿੱਥੇ ਬਹਿ ਕੇ ਰੋਸ਼ ਵਿਅਕਤ ਕਰ ਰਹੇ ਆ ਤੇ ਕਿੱਥੇ ਬਹਿ ਕੇ ਭੁੱਖ ਹੜਤਾਲ ਤੇ ਬੈਠੇ, ਪਤਾ ਤੁਹਾਨੂੰ?
ਹੂੰ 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 ਅੰਮ੍ਰਿਤਸਰ ਵੀ ਬੈਠੇ ਹੋਏ ਨੇ।
ਅੰਮ੍ਰਿਤਸਰ 'ਚ ਮਹਾਰਾਜਾ Ranjit Singh ਦੇ ਬੁੱਤ ਥੱਲੇ, ਜਿੱਥੇ ਅਖੰਡ ਪੰਜਾਬ ਦੀ ਨਿਸ਼ਾਨੀ ਹੈ, ਉਹਦੇ ਬੁੱਤ ਥੱਲੇ ਬੈਠੇ ਭੁੱਖ ਹੜਤਾਲ ਦੇ ਲਈ ਤੇ ਇਨਸਾਫ ਉਹਨਾਂ ਕੋ ਮੰਗਦੇ ਆ ਕਿ ਜਿੰਨਾ ਪਿੱਛੇ ਉਹਨਾਂ ਨੇ ਆਪਣੀਆਂ ਗਰਦਨਾਂ ਲਵਾਈਆਂ, ਉਹਨਾਂ ਕੋ ਇਨਸਾਫ ਦੀ ਉਮੀਦ ਕਰ ਰਹੇ ਆ ਕਿ ਜਿੰਨਾ ਪਿੱਛੇ ਗਰਦਨਾਂ ਲਵਾਈਆਂ ਤੇ ਜਿੰਨਾ ਪਿੱਛੇ ਸ਼ਹੀਦੀਆਂ ਦਿੱਤੀਆਂ ਤੇ ਉਹਨਾਂ ਕੋ ਇਨਸਾਫ ਦੀ ਉਮੀਦ ਕਰ ਰਹੇ ਆ।
ਹੂੰ ਹੂੰ ਬਿਲਕੁਲ। ਹੂੰ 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 ਜੀ
ਪਰ ਮੈਂ ਮੋਦੀ ਸਾਹਿਬ ਤੋਂ ਉਮੀਦ ਨਹੀਂ ਕੀਤੀ ਸੀ। ਉਹਨਾਂ ਨੂੰ ਚਾਹੀਦਾ ਸੀ, ਅਸੀਂ ਉਹਨਾਂ ਨੂੰ ਪਿਛਲੇ ਸਾਲ ਵੀ ਕਿਹਾ ਸੀ ਕਿ ਹਾਂਜੀ ਤੁਸੀਂ ਇਹ ਦੀਵਾਲੀ ਤੇ ਬੰਦੀ ਛੋੜ ਦਿਵਸ ਤੇ ਤੁਸੀਂ ਸਾਡੇ ਸਿੱਖਾਂ ਨੂੰ ਰਿਹਾ ਕਰੋ, ਪਰ ਨਹੀਂ ਰਿਹਾ ਕੀਤਾ ਜਾ ਰਿਹਾ।
ਹੂੰ
ਇਦਾਂ ਹੀ ਦਵਿੰਦਰਪਾਲ ਭੁੱਲਰ ਦੀ ਰਿਹਾਈ ਤੇ ਵੀ ਅਰਵਿੰਦ ਕੇਜਰੀਵਾਲ ਲੋਕਾਂ ਦਾ ਉਹਨਾਂ ਨੇ ਵੀ ਸਬਰ ਤੋੜਿਆ।
ਬਿਲਕੁਲ ਜੀ।
ਸੋ ਧੰਨਵਾਦ।
ਬਹੁਤ ਸ਼ੁਕਰੀਆ ਗੋਪੀ ਸਾਹਿਬ ਸਮਾਂ ਦੇਣ ਦੇ ਲਈ। ਨਵਨੀਤ ਗੋਪੀ ਸਾਡੇ ਨਾਲ ਸੀਗੇ। ਤਾਂ ਇਹ ਗੱਲਾਂ ਬੜੀਆਂ ਡੂੰਘਾਈ ਦੇ ਵਿੱਚ ਨੇ। ਆਖਰ ਲੋਕਾਂ ਨੂੰ ਸੁਨੇਹਾ ਦਿੱਤਾ ਅਖੀਰ ਦੇ ਵਿੱਚ ਕਿ ਸਮਝਣ ਦੀ ਲੋੜ ਹੈ। ਜਦੋਂ ਵੀ ਅਸੀਂ ਕਿਸੇ ਨੂੰ ਘਰ ਦੇ ਵਿੱਚ ਕੋਈ ਚੀਜ਼ ਦਿੰਦੇ ਹਾਂ ਤਾਂ ਅਸੀਂ ਉਨੱਤੀ ਸੌ ਵਾਰੀ ਸੋਚਦੇ ਹਾਂ ਕਿ ਅਸੀਂ ਇਸ ਨੂੰ ਦੇਈਏ ਕਿਵੇਂ, ਘੱਟ ਦੇਈਏ, ਵੱਧ ਦੇਈਏ। ਪਰ ਹੁਣ ਮੱਤ ਦਾ ਦਾਨ ਵੀ ਦੇਣਾ। ਹੋਰ ਬੜੀਆਂ ਗੱਲਾਂ ਜਿਹੜੀਆਂ ਡੂੰਘਾਈ ਦੇ ਵਿੱਚ ਕੀਤੀਆਂ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਧੰਨਵਾਦ।